ਮੇਰਾ ਇੱਕ ਸੁਪਨਾ ਸੀਗਾ ਜੀ, ਜਦੋਂ ਵੀ ਮੈਂ ਬਾਈਕ ਲਵਾਂ ਤਾਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਜੀ ਪੰਜ ਤਖਤ ਦੀ ਰਾਈਡ ਜ਼ਰੂਰ ਕਰਾਂ ਜੀ।
ਜਿੱਥੇ ਬੀਤੇ ਦਿਨੀ ਇੱਕ ਖਬਰ ਸਾਹਮਣੇ ਆਈ ਸੀ ਬਟਾਲਾ ਤੋਂ, ਇੱਕ ਨੌਜਵਾਨ ਸਾਈਕਲ ਦੇ ਉੱਤੇ ਅਯੋਧਿਆ ਪਹੁੰਚ ਰਿਹਾ। ਜੀ ਹਾਂ, ਆਪਣੀਆਂ ਮਨੋਕਾਮਨਾਵਾਂ ਨੂੰ ਪੂਰਾ ਕਰਨ ਦੇ ਲਈ ਅਯੋਧਿਆ ਜਾ ਰਿਹਾ ਉਹ ਨੌਜਵਾਨ ਸਾਈਕਲ ਦੇ ਉੱਤੇ। ਇੱਥੇ ਹੀ ਇੱਕ ਹੋਰ ਨੌਜਵਾਨ ਸਾਹਮਣੇ ਆਇਆ ਜਿਸ ਨੇ ਇੱਕ ਮਿਸਾਲ ਪੇਸ਼ ਕੀਤੀ ਹੈ, ਇੱਕ ਮਿਸਾਲ ਕਾਇਮ ਕੀਤੀ ਹੈ। ਉਹ ਨੌਜਵਾਨ ਹੈ ਦੋਰਾਹੇ ਦਾ, ਜਿਸ ਨੇ ਆਪਣੀ ਮਨੋਕਾਮਨਾ ਪੂਰੀ ਹੋਣ ਤੇ ਇੱਕ ਮਿਸਾਲ ਕਾਇਮ ਕੀਤੀ ਹੈ ਪੰਜ ਤਖਤਾਂ ਦੇ ਉੱਤੇ ਮੋਟਰਸਾਈਕਲ ਤੇ ਯਾਤਰਾ ਸ਼ੁਰੂ ਕਰਕੇ। ਜੀ ਹਾਂ, ਕੱਲ ਉਹ ਨੌਜਵਾਨ ਅੰਮ੍ਰਿਤਸਰ ਯਾਨੀ ਕਿ ਆਪਣੇ ਚੌਥੇ ਪੜਾਅ ਦੇ ਉੱਤੇ ਪਹੁੰਚਿਆ ਅੰਮ੍ਰਿਤਸਰ, ਤੇ ਉੱਥੇ ਪਹੁੰਚ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਨਤਮਸਤਕ ਹੋ ਕੇ ਜਦੋਂ ਉਸ ਵੀਰ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ, ਆਓ ਸੁਣਦੇ ਹਾਂ ਕੀ ਕਹਿਣਾ ਉਸ ਵੀਰ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਜੋਤ ਸਿੰਘ ਹੈ ਜੀ ਤੇ ਮੈਂ ਦੋਰਾਹੇ ਤੋਂ ਬਿਲੋਂਗ ਕਰਦਾ ਜੀ। ਮੇਰਾ ਇੱਕ ਸੁਪਨਾ ਸੀਗਾ ਜੀ, ਜਦੋਂ ਵੀ ਮੈਂ ਬਾਈਕ ਲਵਾਂ ਤਾਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਜੀ ਪੰਜ ਤਖਤ ਦੀ ਰਾਈਡ ਜ਼ਰੂਰ ਕਰਾਂ ਜੀ। ਤੇ ਅੱਜ ਬਾਬਾ ਜੀ ਨੇ ਕਿਰਪਾ ਕੀਤੀ ਹੈ ਜੀ, ਅੱਜ ਮੈਂ ਯਾਤਰਾ ਕਰ ਰਿਹਾ ਪੰਜ ਤਖਤ ਸਾਹਿਬ ਜੀ ਦੀ। ਤੇ ਅੱਜ ਮੇਰਾ ਘਰੋਂ ਨਿਕਲੇ ਹੋਏ ਤੇਰ੍ਹਵਾਂ ਦਿਨ ਹੈ ਜੀ। ਤੇ ਅੱਜ ਮੈਂ ਪਹੁੰਚਿਆ ਜੀ ਚੌਥੇ ਆਪਣੇ ਤਖਤ ਤੇ, ਸ਼੍ਰੀ ਹਰਿਮੰਦਰ ਸਾਹਿਬ ਜੀ। ਤੇ ਬਾਕੀ ਮੈਂ ਨੌਜਵਾਨ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਜੀ, ਆਪਣਾ ਅੰਮ੍ਰਿਤ ਛਕੋ ਜੀ, ਗੁਰੂ ਦੇ ਸਿੰਘ ਬਣੋ ਤੇ ਗੁਰੂ ਦੇ ਨਾਲ ਲੱਗੋ ਜੀ। ਬਾਕੀ ਇਹੀ ਹੈ ਜੀ ਮੇਰਾ ਮੈਸੇਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।